ਹਾਂਜੀ, ਦੱਸੋ।
ਤੁਹਾਨੂੰ ਪਤਾ ਮੈਂ ਇੱਥੇ ਆਵਾਜ਼ ਤਾਂ
ਕੀ ਗੱਲ ਹੋਈ? ਮੈਨੂੰ ਇੱਧਰ ਲੈ ਆਈ ਹੈ ਪੁਰਾਣੇ ਘਰ।
ਮੈਂ ਇੱਧਰ ਕੀ ਲਿਆਉਣਾ ਵਾ, ਤੁਹਾਨੂੰ ਕੀ ਮੈਂ ਦੱਸਾਂ?
ਕੀ ਗੱਲ ਹੋਈ ਹੈ, ਇੱਧਰ ਲੈ ਆਈ ਹੈ ਮੈਨੂੰ?
ਗੱਲ ਕੀ ਹੋਣੀ ਆ, ਤੁਸੀਂ ਕੱਲ ਦੋਵੇਂ ਜਾਣੇ ਲਵਲੀ ਨੂੰ ਗੁੱਸੇ ਨਹੀਂ ਹੋਏ?
ਆਹੋ।
ਉਹ ਕੋਠੇ ਤੇ ਖਲੋਤਾ ਸੀ ਚੁੱਪ ਕਰਕੇ ਜਾ ਕੇ।
ਹਾਂ।
ਤੇ ਮੈਂ ਲੱਭਦੀ ਲੱਭਦੀ ਤਾਂ ਚਲ ਗਈ।
ਰਮਨ, ਇਹ ਗੱਲਾਂ ਦਾ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਜਿਹੜਾ ਤੁਰਿਆ ਫਿਰਦਾ ਇਹਨੇ ਕੋਈ ਨਾ ਕੋਈ ਚੰਦ ਚਾੜਨਾ ਚਾੜਨਾ।
ਚੱਲ ਹਾਂ, ਗੱਲਾਂ ਹੁਣ ਛੱਡੋ, ਹੁਣ ਤੁਸੀਂ ਬਹਿ ਕੇ ਤਾਂ ਉਹਨਾਂ ਜੋਬਨ ਨਾਲ ਵੀ ਕਰ ਲਓ ਸਲਾਹ ਤੇ ਜਿੱਥੇ ਕਹਿੰਦਾ ਵਾ ਨਾ ਕਰ ਦੋ। ਮੈਨੂੰ ਇਹ ਡਰ ਵਾ ਵੀ ਨਖੱਤਾ ਇਹ ਨਾ ਹੋਵੇ ਕਿਸੇ ਦੀ ਕੁੜੀ ਲੈ ਕੇ ਚੱਲ ਜੇ। ਮੈਨੂੰ ਇਹ ਡਰ ਵਾ ਇਹ ਨਾ ਹੋਵੇ ਸਾਨੂੰ ਦੱਸਿਓ ਬਿਨਾਂ ਹੀ ਘਰੋਂ ਚੱਲ ਜੇ ਤੇ ਫੇਰ ਅਸੀਂ ਮਹੱਲੇ ਦੇ ਵਿੱਚ ਕੀ ਮੂੰਹ ਵਿਖਾਵਾਂਗੇ?
ਮੈਂ ਅੱਗੇ ਸੋਚਦਾ ਹੁੰਦਾ ਸੀ, ਮੈਂ ਕਿਹਾ ਇਹਨੇ ਸਿਰ 'ਚ ਨਾ ਸਵਾਹ ਪਾਉਣੀ ਪਾਉਣੀ ਹੈ, ਉਹ ਗੱਲ ਹੋਈ ਹੈ।
ਚੱਲ ਕੋਈ ਨਹੀਂ, ਹੁਣ ਵੀ ਉਹਨੇ ਦੱਸਤਾ ਵਾ ਨਾ ਸਾਨੂੰ।
ਮੈਂ ਤੈਨੂੰ ਕਹਿੰਦਾ ਹੁੰਦਾ ਸੀ ਨਾ ਤੇ ਤੂੰ ਕਹਿੰਦੀ ਨਿਆਣਾ ਵਾ ਉਹ, ਹੁਣ ਹੋ ਗਿਆ ਸਿਆਣਾ।
ਹੋ ਗਿਆ।
ਤੈਨੂੰ ਮੈਂ ਕਹਿੰਦਾ ਹੁੰਦਾ ਸੀ ਨਾ।
ਉਹ ਕੋਈ ਗੱਲ ਨਹੀਂ, ਜੇ ਨਿਆਣੇ ਕੋਈ ਗਲਤੀ ਹੋ ਹੀ ਗਈ ਆ ਤਾਂ ਅਜੇ ਵੀ ਕੀ ਹੋਇਆ, ਉਹਨੇ ਦੱਸਤਾ ਵਾ ਤੇ ਇਹਦਾ ਹੱਲ ਕੱਢ ਲਓ ਕੋਈ ਤੁਸੀਂ।
ਜੋਬਨ, ਪੱਠੇ ਲੱਗਾ ਕੁਤਰਨ ਤੇ ਆਪਣੇ ਘਰ ਕੁੜੀ ਵਾਲੇ ਨੇ।
ਅੱਛਾ।
ਤੇ ਕੁੜੀ ਨੇ ਆਪਣੇ ਮਾਪਿਆਂ ਨੂੰ ਦੱਸਤਾ ਵਾ ਵੀ ਮੈਂ ਵਿਆਹ ਕਰਾਉਣਾ ਵਾ ਉਹਦੇ ਮੁੰਡੇ ਨਾਲ।
ਅੱਛਾ।
ਤੇ ਮੈਂ ਕਿਹਾ ਮੈਂ ਹੁਣ ਲਵਲੀ ਨਾਲ ਤੇਰੇ ਵੱਲੋਂ ਵੀ ਜੋਬਨ ਨਾਲ ਗੱਲ ਕੱਟੀ ਯਾਰ। ਤੇ ਮੈਂ ਕਿਹਾ ਮੈਂ ਚੱਲ ਜੋਬਨ ਨਾਲ ਗੱਲ ਕਰਨਾ ਵਾ, ਤੇ ਮਾਂ ਤੇਰੀ ਨੇ ਹੁਣ ਮੈਨੂੰ ਦੱਸਿਆ ਵਾ, ਤੇ ਹੁਣ ਫਿਰ ਇਹ ਤਾਂ ਕੀ ਕਰੀਏ ਇਲਾਜ?
ਪੁੱਠੇ ਕੰਮ ਇਹ ਮੁੰਡੇ ਨੇ ਫੜੇ, ਦੱਸ ਨਾ ਕੋਈ ਕੰਮ ਨਾ ਕਾਰ ਤੇ ਕਿਹੜੇ ਕੰਮੀ ਪਿਆ ਵਾ ਇਹ। ਹੁਣ ਉੱਥੇ ਜਾ ਕੇ ਪਹਿਲਾਂ ਗੱਲ ਕਰਾਂਗੇ, ਅਗਲੇ ਸਾਡੀ ਬੇਇੱਜ਼ਤੀ ਕਰਦੇ ਤੇ ਕਿੱਥੇ ਜਾਣਾ। ਸਿਆਪਾ। ਸੰਗ ਦੀ ਹੀ ਜਾਵਾਂ ਜਦੋਂ ਕੋਲ ਮੇਰੇ ਆਉਂਦਾ ਵੇ।
ਇੱਥੇ ਰੱਖ ਦੇ, ਚੱਲ ਆਵਾਜ਼ ਵੱਧ ਆ ਜੂਗੀ ਚੱਲ।
ਤੇ ਉਹ ਦੂਜਾ ਲੈ ਇੱਥੋਂ ਮਿਊਟ ਕਰਦਾ ਦੂਜਾ ਮਾਈਕ।
ਤੇ ਮੰਮੀ ਨੇ ਹੁਣ ਤੁਹਾਨੂੰ ਵੀ ਦੱਸਤੀ ਆ।
ਤੇ ਦੱਸਣਾ ਹੀ ਆ। ਪਹਿਲਾਂ ਮੈਨੂੰ ਇਹ ਦੱਸ ਵੀ ਤੇਰਾ ਇੰਨਾ ਹੌਸਲਾ ਵੱਧ ਕਿੱਦਾਂ ਗਿਆ ਵਾ? ਤੈਨੂੰ ਡਰ ਨਹੀਂ ਲੱਗਦਾ ਮਾਸਾ ਵੀ? ਕਿ ਮੈਂ ਨਿਡਰ ਹੋ ਗਿਆ ਵਾਂ।
2 3।
ਮੇਰਾ ਇਰਾਦਾ ਵਾ ਵੀ ਲਵਲੀ ਨਾਲ ਗੱਲ ਕਰ ਹੀ ਲਵਾਂ, ਇਹ ਨਾ ਹੋਵੇ ਵੀ ਕੋਈ ਅਣਹੋਣੀ ਹੋ ਜਾਏ ਇਹੋ ਜੀ। ਗਾ ਆਰਾਮ ਨਾਲ ਘਰਦਿਆਂ ਨੇ ਲੱਭ ਕੇ ਕਿਤੇ ਨਾ ਕਿਤੇ ਤੇ ਕਰ ਦੇਣਾ ਸੀਗਾ। ਕਿੱਡੀ ਇਹਨੂੰ ਆਖਰ ਆਈ ਆ, ਅਗਲੀ ਨੇ ਵੀ ਆ ਕੇ ਇਹਨੂੰ ਚੰਗੀ ਮੱਤ ਦੇਣੀ ਆ। ਦੇਖਣ ਡਿਆ ਮੈਨੂੰ ਸਭ ਕੁਝ।
ਕੀ ਵੀਡੀਓ ਬਣਾਉਣ ਦੇ?
ਕੀ ਗੱਲ ਆ, ਪਹਾੜ ਡਿੱਗ ਗਿਆ ਵਾ ਸਿਰ ਤੇ?
ਕੀ ਹੋਇਆ ਵਾ ਲਵਲੀ? ਵਿਆਹ ਜਾਣਾ ਵਿਆਹ?
ਪਹਾੜ ਡਿੱਗ ਗਿਆ ਵਾ ਸਿਰ ਤੇ, ਇਹ ਤੇ ਬੱਦਲ ਪਾੜ ਗਿਆ ਵਾ।
ਪਰਨਾ ਵੱਜ ਗਿਆ।
ਪਰਨਾ ਗਿਆ ਕਿਤੇ ਜਾ ਕੇ ਨਿੱਕੂ ਕੋ ਬਣਾਉਣਾ।
2 1।
ਫੋਨ ਕਿਹਦਾ?
2 1। ਲੀਨਾ 2 1।
ਆਉਂਦਿਆ ਸੀ।
ਦੀਦ ਦਾ ਫੋਨ ਨਹੀਂ। ਇਹ ਝੂਠ ਬੋਲਣਾ ਕਦੋਂ ਸਿੱਖ ਲਿਆ ਮਾਂ ਪਿਓ ਨਾਲ?
ਆਪਣੀਆਂ ਇਹਨਾਂ ਹਰਕਤਾਂ ਦਾ ਬਾਜ਼ ਆ ਜਾ।
2 1।
ਮੇਰੀ ਕੰਨ ਖੋਲ ਕੇ ਗੱਲ ਸੁਣ ਲਾ।
2 1।
ਕਰਨੀ ਹੈ ਡੈਡੀ ਨਾਲ ਗੱਲ, ਇਹ ਨਾ ਹੋਏ ਕਿਤੇ ਕੱਲ ਨੂੰ ਮੁੜ ਕੇ ਪਛਤਾਉਣਾ ਪੈ ਜੇ। ਦੱਸ ਕੋਈ ਪਰਵਰਿਸ਼ ਵਿੱਚ ਕਮੀ ਰਹਿਣ ਦਿੱਤੀ ਸੀ ਜਿਹੜੀ ਇਹੋ ਜਿਹੀ ਹਰਕਤ ਕਰ ਲਈ?
2 1।
ਕਰਨੀ ਹੈ ਡੈਡੀ ਨਾਲ ਗੱਲ, ਇਹ ਨਾ ਹੋਵੇ ਕੱਲ ਨੂੰ ਕਿਤੇ।
ਚਲੋ ਭਾਜੀ।
ਪੜਾਉਣ ਲਿਖਾਉਣ ਵਾਲੀ ਗੱਲ ਕਰਨ ਡੇ ਜੇ ਨਾ, ਕੋਈ ਪਰਿਵਾਰ ਹੀ ਇਦਾਂ ਲੱਭ ਲਓ ਵੀ ਜਿਹੜੇ ਉਹ ਮੁੜ ਕੇ ਪੜ੍ਹਾ ਲੈਣਾ। ਠੀਕ ਹੈ। ਅੱਗੇ ਤਾਂ ਮੈਂ ਸੋ ਤੈਨੂੰ ਪੁੱਛਿਆ ਸੀ ਨਾ ਵੀ ਕਿਸ ਤਰ੍ਹਾਂ ਦਾ ਮੁੰਡਾ ਚਾਹੀਦਾ, ਚੱਲ ਹਨਾ ਵੀ ਅਸੀਂ ਉਸ ਤਰ੍ਹਾਂ ਲੱਭ ਲਾਂਗੇ, ਪਰ ਹੁਣ ਜਿੱਥੇ ਉਹਨਾਂ ਨੇ ਹਾਂ ਕਰ ਦਿੱਤੀ ਨਾ, ਉੱਥੇ ਵਿਆਹ ਕਰਨਾ ਪੈਣਾ। ਚੰਗਾ।
2 1।
ਮੰਮੀ ਜੀ, ਮੈਂ ਦੀਦੀ ਨਾਲ ਗੱਲ ਕਰਨ ਦੀ ਸੀ, ਤੁਸੀਂ ਭਾਵੇਂ ਮੰਨੋ ਭਾਵੇਂ ਨਾ ਮੰਨੋ, ਤੇ ਵਿਸ਼ਵਾਸ ਕਿਉਂ ਨਹੀਂ ਕਰਨ ਦੇ ਮੇਰੇ ਤੇ? ਬਾਕੀ ਤੁਹਾਡੀ ਮਰਜ਼ੀ ਹੈ, ਜੋ ਤੁਸੀਂ ਕਰਨਾ ਵਾ ਕਰ ਲਓ।
ਘਰ ਤਾਂ ਵੈਸੇ ਇਹ ਵੀ ਨਹੀਂ ਇੱਦਾਂ ਸਕਦੀ, ਧੀ ਮੇਰੀ ਹੈ ਤਾਂ ਬੜੀ ਸਿਆਣੀ ਆ, ਪਰ ਪਤਾ ਵੀ ਨਹੀਂ ਲੱਗਦਾ ਅੱਜ ਕੱਲ੍ਹ ਬੱਚਿਆਂ ਦਾ। ਡਰ ਮੇਰਾ ਵੀ ਸੱਚ ਹੀ ਆ।
2 1।
ਹਾਂਜੀ, ਦੱਸੋ।
ਤੁਹਾਨੂੰ ਪਤਾ ਮੈਂ ਇੱਥੇ ਆਵਾਜ਼ ਤਾਂ
ਕੀ ਗੱਲ ਹੋਈ? ਮੈਨੂੰ ਇੱਧਰ ਲੈ ਆਈ ਹੈ ਪੁਰਾਣੇ ਘਰ।
ਮੈਂ ਇੱਧਰ ਕੀ ਲਿਆਉਣਾ ਵਾ, ਤੁਹਾਨੂੰ ਕੀ ਮੈਂ ਦੱਸਾਂ?
2 1।
ਕੀ ਗੱਲ ਹੋਈ ਹੈ, ਇੱਧਰ ਲੈ ਆਈ ਹੈ ਮੈਨੂੰ?
ਗੱਲ ਕੀ ਹੋਣੀ ਆ, ਤੁਸੀਂ ਕੱਲ ਦੋਵੇਂ ਜਾਣੇ ਲਵਲੀ ਨੂੰ ਗੁੱਸੇ ਨਹੀਂ ਹੋਏ?
ਆਹੋ।
ਉਹ ਕੋਠੇ ਤੇ ਖਲੋਤਾ ਸੀ ਚੁੱਪ ਕਰਕੇ ਜਾ ਕੇ।
ਹਾਂ।
ਤੇ ਮੈਂ ਲੱਭਦੀ ਲੱਭਦੀ ਤਾਂ ਚਲ ਗਈ।
2 1।
ਰਮਨ, ਇਹ ਗੱਲਾਂ ਦਾ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਜਿਹੜਾ ਤੁਰਿਆ ਫਿਰਦਾ ਇਹਨੇ ਕੋਈ ਨਾ ਕੋਈ ਚੰਦ ਚਾੜਨਾ ਚਾੜਨਾ।
ਚੱਲ ਹਾਂ, ਗੱਲਾਂ ਹੁਣ ਛੱਡੋ, ਹੁਣ ਤੁਸੀਂ ਬਹਿ ਕੇ ਤਾਂ ਉਹਨਾਂ ਜੋਬਨ ਨਾਲ ਵੀ ਕਰ ਲਓ ਸਲਾਹ ਤੇ ਜਿੱਥੇ ਕਹਿੰਦਾ ਵਾ ਨਾ ਕਰ ਦੋ। ਮੈਨੂੰ ਇਹ ਡਰ ਵਾ ਵੀ ਨਖੱਤਾ ਇਹ ਨਾ ਹੋਵੇ ਕਿਸੇ ਦੀ ਕੁੜੀ ਲੈ ਕੇ ਚੱਲ ਜੇ।
2 1।
ਮੈਨੂੰ ਇਹ ਡਰ ਵਾ ਇਹ ਨਾ ਹੋਵੇ ਸਾਨੂੰ ਦੱਸਿਓ ਬਿਨਾਂ ਹੀ ਘਰੋਂ ਚੱਲ ਜੇ ਤੇ ਫੇਰ ਅਸੀਂ ਮਹੱਲੇ ਦੇ ਵਿੱਚ ਕੀ ਮੂੰਹ ਵਿਖਾਵਾਂਗੇ?
ਮੈਂ ਅੱਗੇ ਸੋਚਦਾ ਹੁੰਦਾ ਸੀ, ਮੈਂ ਕਿਹਾ ਇਹਨੇ ਸਿਰ 'ਚ ਨਾ ਸਵਾਹ ਪਾਉਣੀ ਪਾਉਣੀ ਹੈ, ਉਹ ਗੱਲ ਹੋਈ ਹੈ।
ਚੱਲ ਕੋਈ ਨਹੀਂ, ਹੁਣ ਵੀ ਉਹਨੇ ਦੱਸਤਾ ਵਾ ਨਾ ਸਾਨੂੰ। ਤੇ ਇਹਦਾ
ਮੈਂ ਤੈਨੂੰ ਕਹਿੰਦਾ ਹੁੰਦਾ ਸੀ ਨਾ, ਤੇ ਤੂੰ ਕਹਿੰਦੀ ਨਿਆਣਾ ਵਾ ਉਹ, ਹੁਣ ਹੋ ਗਿਆ ਸਿਆਣਾ।
ਹੋ ਗਿਆ।
2 1।
ਤੈਨੂੰ ਮੈਂ ਕਹਿੰਦਾ ਹੁੰਦਾ ਸੀ ਨਾ।
ਉਹ ਕੋਈ ਗੱਲ ਨਹੀਂ, ਜੇ ਨਿਆਣੇ ਕੋਲ ਗਲਤੀ ਹੋ ਹੀ ਗਈ ਆ ਤਾਂ ਅਜੇ ਵੀ ਕੀ ਹੋਇਆ, ਉਹਨੇ ਦੱਸਤਾ ਵਾ ਤੇ ਇਹਦਾ ਹੱਲ ਕੱਢ ਲਓ ਕੋਈ ਤੁਸੀਂ।
ਜੋਬਨ ਪੱਠੇ ਲੱਗਾ ਕੁਤਰਨ ਤੇ ਆਪਣੇ ਘਰ ਕੁੜੀ ਵਾਲੇ ਨੇ।
ਅੱਛਾ।
ਤੇ ਕੁੜੀ ਨੇ ਆਪਣੇ ਮਾਪਿਆਂ ਨੂੰ ਦੱਸਤਾ ਵਾ ਵੀ ਮੈਂ ਵਿਆਹ ਕਰਾਉਣਾ ਵਾ ਉਹਦੇ ਮੁੰਡੇ ਨਾਲ।
ਅੱਛਾ।
ਤੇ ਮੈਂ ਕਿਹਾ ਮੈਂ ਹੁਣ ਲਵਲੀ ਨਾਲ ਤੇਰੇ ਵੱਲੋਂ ਵੀ ਜੋਬਨ ਨਾਲ ਗੱਲ ਕੱਟੀ ਯਾਰ।
ਕੱਟੀ।
ਤੇ ਮੈਂ ਕਿਹਾ ਮੈਂ ਚੱਲ ਜੋਬਨ ਨਾਲ ਗੱਲ ਕਰਨਾ ਵਾ, ਤੇ ਮਾਂ ਤੇਰੀ ਨੇ ਹੁਣ ਮੈਨੂੰ ਦੱਸਿਆ ਵਾ, ਤੇ ਹੁਣ ਫਿਰ ਇਹ ਤਾਂ ਕੀ ਕਰੀਏ ਇਲਾਜ।
ਦੱਸ ਪੁੱਠੇ ਕੰਮ ਇਹ ਮੁੰਡੇ ਨੇ ਫੜੇ, ਦੱਸ ਨਾ ਕੋਈ ਕੰਮ ਨਾ ਕਾਰ ਤੇ ਕਿਹੜੇ ਕੰਮੀ ਪਿਆ ਵਾ ਇਹ। ਹੁਣ ਉੱਥੇ ਜਾ ਕੇ ਪਹਿਲਾਂ ਗੱਲ ਕਰਾਂਗੇ, ਅਗਲੇ ਸਾਡੀ ਬੇਇੱਜ਼ਤੀ ਕਰਦੇ ਤੇ ਕਿੱਥੇ ਜਾਣਾ। ਸਿਆਪਾ। ਸੰਗ ਦੀ ਹੀ ਜਾਵਾਂ ਜਦੋਂ ਕੋਲ ਮੇਰੇ ਆਉਂਦਾ ਵੇ।
ਇੱਥੇ ਰੱਖ ਦੇ, ਚੱਲ ਵੱਧ ਆ ਜੂਗੀ ਚੱਲ।
ਤੇ ਉਹ ਦੂਜਾ ਲੈ ਇੱਥੋਂ ਮਿਊਟ ਕਰਦਾ ਦੂਜਾ ਮਾਈਕ।
ਤੇ ਮੰਮੀ ਨੇ ਹੁਣ ਤੁਹਾਨੂੰ ਵੀ ਦੱਸਤੀ ਆ?
ਤੇ ਦੱਸਣਾ ਹੀ ਆ। ਪਹਿਲਾਂ ਮੈਨੂੰ ਇਹ ਦੱਸ ਵੀ ਤੇਰਾ ਇੰਨਾ ਹੌਸਲਾ ਵੱਧ ਕਿੱਦਾਂ ਗਿਆ ਵਾ? ਤੈਨੂੰ ਡਰ ਨਹੀਂ ਲੱਗਦਾ ਮਾਸਾ ਵੀ? ਕਿ ਮੈਂ ਨਿਡਰ ਹੋ ਗਿਆ ਵਾਂ।
2 3।
ਮੇਰਾ ਇਰਾਦਾ ਵਾ ਵੀ ਲਵਲੀ ਨਾਲ ਗੱਲ ਕਰ ਹੀ ਲਵਾਂ, ਇਹ ਨਾ ਹੋਵੇ ਵੀ ਕੋਈ ਅਣਹੋਣੀ ਹੋ ਜਾਏ ਇਹੋ ਜੀ।
2 1।
ਗਾ ਆਰਾਮ ਨਾਲ ਘਰਦਿਆਂ ਨੇ ਲੱਭ ਕੇ ਕਿਤੇ ਨਾ ਕਿਤੇ ਤੇ ਕਰ ਦੇਣਾ ਸੀਗਾ। ਕਿੱਡੀ ਇਹਨੂੰ ਆਖਰ ਆਈ ਆ, ਅਗਲੀ ਨੇ ਵੀ ਆ ਕੇ ਇਹਨੂੰ ਚੰਗੀ ਮੱਤ ਦੇਣੀ ਆ। ਦੇਖਣ ਡਿਆ ਮੈਨੂੰ ਸਭ ਕੁਝ।
ਕੀ ਵੀਡੀਓ ਬਣਾਉਣ ਡੇ?
ਕੀ ਗੱਲ ਆ, ਪਹਾੜ ਡਿੱਗ ਗਿਆ ਵਾ ਸਿਰ ਤੇ?
ਕੀ ਹੋਇਆ ਵਾ ਲਵਲੀ? ਵਿਆਹ ਜਾਣਾ ਵਿਆਹ?
ਪਹਾੜ ਡਿੱਗ ਗਿਆ ਵਾ ਸਿਰ ਤੇ, ਇਹ ਤੇ ਬੱਦਲ ਪਾੜ ਗਿਆ ਵਾ।
ਪਰਨਾ ਵੱਜ ਗਿਆ।
ਪਰਨਾ ਗਿਆ ਕਿਤੇ ਜਾ ਕੇ ਨਿੱਕੂ ਕੋ ਬਣਾਉਣਾ।
2 1।
ਫੋਨ ਕਿਹਦਾ?
2 1। 2 1।
ਆਉਂਦਿਆ ਸੀ।
ਦੀਦੀ ਦਾ ਫੋਨ ਨਹੀਂ, ਇਹ ਝੂਠ ਬੋਲਣਾ ਕਦੋਂ ਸਿੱਖ ਲਿਆ ਮਾਂ ਪਿਓ ਨਾਲ? ਆਪਣੀਆਂ ਇਹਨਾਂ ਹਰਕਤਾਂ ਦਾ ਬਾਜ਼ ਆ ਜਾ।
2 1।
ਮੇਰੀ ਕੰਨ ਖੋਲ ਕੇ ਗੱਲ ਸੁਣ ਲਾ।
2 1।
ਕਰਨੀ ਹੈ ਡੈਡੀ ਨਾਲ ਗੱਲ, ਇਹ ਨਾ ਹੋਏ ਕਿਤੇ ਕੱਲ ਨੂੰ ਮੁੜ ਕੇ ਪਛਤਾਉਣਾ ਪੈ ਜੇ। ਦੱਸ, ਕੋਈ ਪਰਵਰਿਸ਼ ਵਿੱਚ ਕਮੀ ਰਹਿਣ ਦਿੱਤੀ ਸੀ ਜਿਹੜੀ ਇਹੋ ਜਿਹੀ ਹਰਕਤ ਕਰ ਲਈ?
2 1।
ਕਰਨੀ ਹੈ ਡੈਡੀ ਨਾਲ ਗੱਲ, ਇਹ ਨਾ ਹੋਵੇ ਕੱਲ ਨੂੰ ਕਿਤੇ।
ਚਲੋ ਭਾਜੀ।
ਪੜਾਉਣ ਲਿਖਾਉਣ ਵਾਲੀ ਗੱਲ ਕਰਨ ਡੇ ਜੇ ਨਾ, ਕੋਈ ਪਰਿਵਾਰ ਹੀ ਇਦਾਂ ਦਾ ਲੱਭ ਲਓ ਵੀ ਜਿਹੜੇ ਉਹ ਮੁੜ ਕੇ ਪੜ੍ਹਾ ਲੈਣਾ, ਠੀਕ ਹੈ? ਅੱਗੇ ਤਾਂ ਮੈਂ ਸੋ ਤੈਨੂੰ ਪੁੱਛਿਆ ਸੀ ਨਾ ਵੀ ਕਿਸ ਤਰ੍ਹਾਂ ਦਾ ਮੁੰਡਾ ਚਾਹੀਦਾ, ਚੱਲ ਹਨਾ ਵੀ ਅਸੀਂ ਉਸ ਤਰ੍ਹਾਂ ਲੱਭ ਲਾਂਗੇ, ਪਰ ਹੁਣ ਜਿੱਥੇ ਉਹਨਾਂ ਨੇ ਹਾਂ ਕਰ ਦਿੱਤੀ ਨਾ, ਉੱਥੇ ਵਿਆਹ ਕਰਨਾ ਪੈਣਾ, ਚੰਗਾ।
2 1।
ਮੰਮੀ ਜੀ, ਮੈਂ ਦੀਦੀ ਨਾਲ ਗੱਲ ਕਰਨ ਦੀ ਸੀ, ਤੁਸੀਂ ਭਾਵੇਂ ਮੰਨੋ ਭਾਵੇਂ ਨਾ ਮੰਨੋ। ਤੇ ਵਿਸ਼ਵਾਸ ਕਿਉਂ ਨਹੀਂ ਕਰਨ ਦੇ ਮੇਰੇ ਤੇ? ਬਾਕੀ ਤੁਹਾਡੀ ਮਰਜ਼ੀ ਹੈ, ਜੋ ਤੁਸੀਂ ਕਰਨਾ ਵਾ ਕਰ ਲਓ।
ਘਰ ਤਾਂ ਵੈਸੇ ਇਹ ਵੀ ਨਹੀਂ ਇਦਾਂ ਸਕਦੀ, ਧੀ ਮੇਰੀ ਹੈ ਤਾਂ ਬੜੀ ਸਿਆਣੀ ਆ, ਪਰ ਪਤਾ ਵੀ ਨਹੀਂ ਲੱਗਦਾ ਅੱਜ ਕੱਲ੍ਹ ਬੱਚਿਆਂ ਦਾ। ਡਰ ਮੇਰਾ ਵੀ ਸੱਚ ਹੀ ਆ।